ਡੀਅਰ ਫੈਲੋਜ਼, ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਕਿ ਕਦੀ ਵੀ ਪਰਮੇਸ਼ਵਰ ਦਾ ਤੇ ਕੀ, ਕਦੀ ਕਿਸੇ ਮਨੁੱਖ ਦਾ ਵੀ ਮਜ਼ਾਕ ਨਾ ਉਡਾਓ, ਕਿਉਂਕਿ ਜੋ ਅਸੀਂ ਬੀਜਾਂਗੇ ਉਹੀ ਸਾਨੂੰ ਵੱਢਣਾ ਪੈਣਾ ਆ। ਅਗਰ ਤੁਸੀਂ ਕਿਸੇ ਦੇ ਲਈ ਦੁਰਬਚਨ ਬੀਜਦੇ ਹੋ, ਕਿਸੇ ਨੂੰ ਦੁਰਬਚਨ ਬੋਲਦੇ ਹੋ, ਉਹ ਤੁਹਾਨੂੰ ਮੋਹਰਿਓਂ ਕੁਝ ਨਹੀਂ ਕਹਿੰਦਾ, ਅੱਗੋਂ ਤੁਹਾਨੂੰ ਜਵਾਬ ਨਹੀਂ ਦਿੰਦਾ, ਗਲਤ ਰਿਪਲਾਈ ਨਹੀਂ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਤਾਂ ਉੱਥੇ ਦੁਰਬਚਨ ਬੀਜਿਆ ਸੀ ਤੇ ਤੁਹਾਨੂੰ ਉੱਥੇ ਜਿਹੜਾ ਆ ਕੁਝ ਵੱਢਣ ਨੂੰ ਨਹੀਂ ਮਿਲਿਆ। ਉੱਥੇ ਤੁਹਾਨੂੰ ਗਾਲਾਂ ਨਹੀਂ ਕਿਸੇ ਨੇ ਕੱਢੀਆਂ, ਕਿਸੇ ਦੂਜੇ ਥਾਂ ਤੇ ਸੁਣਨ ਨੂੰ ਮਿਲ ਜਾਣਗੀਆਂ। ਤੁਸੀਂ ਕਿਤੇ ਬੀਜੀਆਂ ਪਰ ਤੁਹਾਨੂੰ ਉਹ ਵੱਢਣੀਆਂ ਪੈਣੀਆਂ ਹੀ ਆ। ਤੁਸੀਂ ਕਿਸੇ ਨਾਲ ਧੋਖਾ ਕੀਤਾ, ਤੁਸੀਂ ਜਿਹੜੇ ਵਿਅਕਤੀ ਨਾਲ ਧੋਖਾ ਕੀਤਾ, ਅਗਰ ਉਹ ਤੁਹਾਨੂੰ ਧੋਖਾ ਨਹੀਂ ਦੇ ਰਿਹਾ, ਤੁਹਾਨੂੰ ਹੋਰ ਕਿਸੇ ਜਗ੍ਹਾ ਤੋਂ ਧੋਖਾ ਮਿਲ ਸਕਦਾ ਹੈ। ਪਰ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਧੋਖਾ ਬੀਜਿਆ ਆ ਤਾਂ ਧੋਖਾ ਇੱਕ ਦਿਨ ਤੁਹਾਨੂੰ ਕੱਟਣਾ ਪੈਣਾ ਆ।